ਐਸੀਡਿਟੀ ਤੋਂ ਛੁਟਕਾਰਾ ਪਾਉਣ ਲਈ ਅਪਣਾਓ ਪਰਹੇਜ਼ ਦੇ ਘਰੇਲੂ ਨੁਸਖੇ। ਨੰਬਰ 1, ਹਰੀ ਜਾਂ ਲਾਲ ਮਿਰਚ ਦਾ ਇਸਤੇਮਾਲ ਨਾ ਕਰੋ। ਇਸ ਦੀ ਜਗ੍ਹਾ 'ਤੇ ਹਲਕੀ ਮਾਤਰਾ ਵਿੱਚ ਕਾਲੀ ਮਿਰਚ ਦਾ ਇਸਤੇਮਾਲ ਕਰੋ। ਨੰਬਰ 2, ਚਾਹ ਪੱਤੀ ਦਾ ਸੇਵਨ ਨਾ ਕਰੋ, ਬਲਕਿ ਇਸ ਦੀ ਜਗ੍ਹਾ 'ਤੇ ਹਲਕਾ ਦੁੱਧ ਸੌਂਫ ਇਲਾਚੀ ਪਾ ਕੇ ਪੀਓ। ਨੰਬਰ 3, ਡਬਲ ਟੋਨ ਮਿਲਕ, ਅਮੁਲ ਜਾਂ ਵੇਰਕਾ ਦੇ ਪੀਲੇ ਪੈਕਟ ਵਾਲਾ ਦੁੱਧ ਹੀ ਇਸਤੇਮਾਲ ਕਰੋ। ਇਸੇ ਦੁੱਧ ਦਾ ਦਹੀਂ ਲੱਸੀ ਬਣਾ ਕੇ ਪੀ ਸਕਦੇ ਹੋ। ਨੰਬਰ 4, ਸਬਜ਼ੀਆਂ ਤੇ ਦਾਲਾਂ ਸਾਦੇ ਢੰਗ ਨਾਲ ਬਣਾਓ। ਇਸ ਵਿੱਚ ਘੱਟ ਤੋਂ ਘੱਟ ਘਿਓ, ਤੇਲ ਦਾ ਇਸਤੇਮਾਲ ਕਰੋ ਤੇ ਅਲੱਗ ਤੋਂ ਤੜਕਾ ਨਾ ਲਗਾਓ। ਨੰਬਰ 5, ਹੋ ਸਕੇ ਤਾਂ ਜ਼ਿਆਦਾ ਤਰੀ ਵਾਲੀਆਂ ਸਬਜ਼ੀਆਂ ਤੇ ਦਾਲਾਂ ਨਾ ਖਾਓ। ਰੋਟੀ ਚੋਪੜ ਕੇ ਜਾਂ ਤਲੇ ਹੋਏ ਪਰੌਂਠੇ ਨਾ ਖਾਓ ਅਤੇ ਹਰ ਇੱਕ ਬੁਰਕੀ ਨੂੰ ਚਬਾ ਕੇ ਖਾਓ। ਨੰਬਰ 7, ਖਾਣਾ ਰੱਜ ਕੇ ਨਾ ਖਾਓ, ਬਲਕਿ ਥੋੜ੍ਹਾ ਥੋੜ੍ਹਾ ਖਾਣਾ ਦਿਨ ਵਿੱਚ 4 ਜਾਂ 5 ਵਾਰ ਖਾਓ। ਨੰਬਰ 8, ਸੁੱਕੀਆਂ ਸਬਜ਼ੀਆਂ ਜੋ ਫਰਾਈ ਕੀਤੀਆਂ ਹੋਣ, ਉਸ ਨੂੰ ਘੱਟ ਤੋਂ ਘੱਟ ਮਾਤਰਾ ਵਿੱਚ ਖਾਓ। ਨੰਬਰ 9, ਖਾਣੇ ਦੇ ਨਾਲ ਪਾਣੀ ਨਾ ਪੀਓ, ਬਲਕਿ ਖਾਣਾ ਖਾਣ ਤੋਂ 1-2 ਘੰਟੇ ਬਾਅਦ ਵਿੱਚ 1-2 ਗਲਾਸ ਪੀਓ। ਦਿਨ ਵਿੱਚ ਵਾਰ-ਵਾਰ ਪਾਣੀ ਪੀਂਦੇ ਰਹੋ। ਨੰਬਰ 10, ਰਾਤ ਦਾ ਖਾਣਾ ਬਿਲਕੁਲ ਹਲਕਾ ਹੋਣਾ ਚਾਹੀਦਾ ਹੈ। ਇੱਕ ਜਾਂ ਦੋ ਰੋਟੀਆਂ ਸੌਣ ਤੋਂ 2-3 ਘੰਟੇ ਪਹਿਲਾਂ ਖਾਓ। ਨੰਬਰ 11, ਮੌਸਮ ਦੇ ਹਿਸਾਬ ਨਾਲ ਫਲ ਤੇ ਸਲਾਦ ਖਾਓ। ਨੰਬਰ 12, ਤਲੀਆਂ ਹੋਈਆਂ ਚੀਜ਼ਾਂ ਜਿਵੇਂ ਮੱਠੀ, ਪਕੌੜੇ, ਸਮੋਸੇ ਜਾਂ ਫਰਾਈ ਕੀਤੀਆਂ ਚੀਜ਼ਾਂ ਨੂੰ ਨਾ ਖਾਓ। ਬੇਕਰੀ ਵਾਲੀਆਂ ਚੀਜ਼ਾਂ ਜ਼ਿਆਦਾ ਨਾ ਖਾਓ ਅਤੇ ਚਟਣੀ, ਅਚਾਰ, ਸੁੱਕੇ ਮੇਵੇ ਇਹਨਾਂ ਦਾ ਪਰਹੇਜ਼ ਕਰੋ। ਨੰਬਰ 13, ਮੈਦੇ ਤੋਂ ਬਣੀਆਂ ਚੀਜ਼ਾਂ ਨੂੰ ਨਾ ਖਾਓ। ਨੰਬਰ 14, ਰਾਤ ਦਾ ਖਾਣਾ ਖਾਣ ਤੋਂ ਬਾਅਦ ਘੱਟ ਤੋਂ ਘੱਟ 500 ਕਦਮ ਚੱਲੋ ਅਤੇ ਰੋਜ਼ਾਨਾ ਸੈਰ ਕਰੋ, ਯੋਗ ਅਭਿਆਸ ਕਰਦੇ ਰਹੋ। ਨੰਬਰ 15, ਸਰਦੀਆਂ ਵਿੱਚ ਅਦਰਕ ਤੇ ਕਾਲੀ ਮਿਰਚ ਤੇ ਹਰੀਆਂ ਸਬਜ਼ੀਆਂ ਪਾ ਕੇ ਸੂਪ ਪੀਓ। ਤੁਹਾਨੂੰ ਇਹ ਜਾਣਕਾਰੀ ਚੰਗੀ ਲੱਗੇ ਤਾਂ ਆਪਣੇ ਚੈਨਲ ਨੂੰ ਲਾਈਕ ਅਤੇ ਸ਼ੇਅਰ ਕਰੋ। ਹੋਰ ਜਾਣਕਾਰੀਆਂ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਜੀ।